ਜਸਵੰਤ ਰਾਠੌਰ ਕਿਸੇ ਨਾਮ ਦਾ ਮੁਹਤਾਜ ਨਹੀਂ। ਲੁਧਿਆਣੇ ਤੇ ਪੰਜਾਬ ਦਾ ਨਾਮ ਪੂਰੀ ਫਿਲਮ ਇੰਡਸਟਰੀ ਦੇ ਵਿੱਚ ਉੱਚਾ ਕਰਨ ਵਾਲਾ ਨਾਮ ਹੈ, ਜੋ ਕਿ ਸਾਡਾ ਭਰਾ ਅੱਜ ਸਾਡੇ ਜਿਮ ਟਾਊਨ ਦੇ ਵਿੱਚ ਆਇਆ। ਔਰ ਬਹੁਤ ਅੱਛੀ ਗੱਲ ਹੈ ਕਿ Comedy Show ਜਿਹੜਾ ਹੈ ਗੁਰੂ ਨਾਨਕ ਭਵਨ ਦੇ ਵਿੱਚ ਬਾਈ ਤਰੀਕ ਨੂੰ ਸੱਤ ਵਜੇ ਕਰਵਾਉਣ ਜਾ ਰਹੇ ਨੇ, ਕਿਉਂਕਿ ਅੱਜ ਦੀ ਜਿਹੜੀ ਲਾਈਫ ਹੈ ਸਾਡੀ, ਉਹ ਸਟ੍ਰੈਸ ਦੀ ਲਾਈਫ ਹੈ। ਲੋਕ ਰਿਲੈਕਸ ਹੋਣ ਲਈ ਠੇਕਿਆਂ ਵਾਲੇ ਪਾਸੇ ਜਾਂਦੇ ਨੇ, ਕਲੱਬਾਂ ਵਾਲੇ ਪਾਸੇ ਜਾਂਦੇ, ਜਿੱਥੇ ਪੈਸਾ ਵੀ ਖਰਾਬ ਕਰਦੇ ਤੇ ਆਪਣੀ ਹੈਲਥ ਵੀ ਖਰਾਬ ਕਰਦੇ ਨੇ। ਤੇ ਇਸ ਤਰ੍ਹਾਂ ਦੇ ਜਿਹੜੇ ਭਰਾ ਨੇ, ਉਹ ਹੈਲਥ ਵੀ ਦਿੰਦੇ ਨੇ ਤੇ ਪੈਸਾ ਵੀ ਤੁਹਾਡਾ ਬਚਾਉਂਦੇ ਨੇ। ਕਿਉਂ? ਕਿਉਂਕਿ ਇਹ ਤੁਹਾਨੂੰ ਕਾਮੇਡੀ ਦੇ ਨਾਲ ਹੱਸਣ ਦਾ ਜਿਹੜਾ ਹੈਗਾ ਉਹ ਕਲਾ ਜਿਹੜੀ ਆ ਉਹ ਤੁਹਾਨੂੰ ਦਿਖਾਉਂਦੇ ਨੇ। ਔਰ ਉਹਦੇ ਨਾਲ ਫਾਇਦਾ ਸਾਨੂੰ ਸਭ ਤੋਂ ਵੱਡਾ ਕੀ ਹੁੰਦਾ ਕਿ ਅੱਜ ਇਨਸਾਨ ਜਿੰਨਾ ਮਰਜ਼ੀ ਪੈਸਾ ਕਮਾਉਣ ਵਾਲਾ ਹੋਵੇ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਮਿਡਲ ਕਲਾਸ ਹੈ, ਚਾਹੇ ਕੋਈ ਅਮੀਰ ਹੈ, ਉਹ ਹਮੇਸ਼ਾ ਤੁਸੀਂ ਦੇਖੋ ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਜਾਂ ਤਾਂ ਕੋਈ ਨੀਂਦ ਦੀ ਗੋਲੀ ਖਾ ਰਿਹਾ ਜਾਂ ਕੋਈ ਦਾਰੂ ਪੀ ਰਿਹਾ। ਲੇਕਿਨ ਜਦੋਂ ਵੀ ਅਸੀਂ ਹਾਸਿਆਂ ਵਾਲੀ ਕੋਈ ਵੀ ਚੀਜ਼, ਚਾਹੇ ਅੱਜ ਕਪਿਲ ਸ਼ਰਮਾ ਸ਼ੋਅ, ਉਹਦੇ ਵਿੱਚ ਵੀ ਸਾਡਾ ਇਹ ਮੁੰਡਾ ਜਿਹੜਾ ਜਾ ਚੁੱਕਿਆ ਔਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਆ ਚੁੱਕਿਆ, ਅੰਤਾਂ ਦੇ ਜਿਹੜੇ ਸੀਰੀਅਲ ਉਹਨਾਂ ਦੇ ਵਿੱਚ ਆ ਚੁੱਕਿਆ। ਔਰ ਜਦੋਂ ਅਸੀਂ ਇਹਨਾਂ ਨੂੰ ਦੇਖਦੇ ਹਾਂ, ਮੰਨ ਲਓ ਮੂਵੀ ਵੀ ਕੋਈ ਦੇਖਦੇ ਹਾਂ, ਉਹ 'ਚ ਵੀ ਸਾਨੂੰ ਕਈ ਵਾਰੀ ਸਟ੍ਰੈਸ ਆਉਂਦਾ, ਪਰ ਇਹਨਾਂ ਦੀ ਸ਼ਕਲ ਦੇਖ ਕੇ ਸਾਨੂੰ ਹਾਸਾ ਆ ਜਾਂਦਾ। ਜਦੋਂ ਸਾਨੂੰ ਹਾਸਾ ਆਉਂਦਾ ਤਾਂ ਸਾਡੇ ਜਿਹੜੇ ਗੁੱਡ ਹਾਰਮੋਨਸ ਨੇ ਉਹ ਰਿਲੀਜ਼ ਹੁੰਦੇ ਨੇ, ਤਾਂ ਸਾਡੀ ਜਿਹੜੀ ਫਿਟਨੈਸ ਆ, ਸਾਡੀ ਜਿਹੜੀ ਬਿਮਾਰੀਆਂ ਨੇ ਲੱਗਣ ਵਾਲੀਆਂ ਜਾਂ ਸਾਡੀ ਜਿਹੜੀ ਪ੍ਰੋਬਲਮਸ ਨੇ ਉਹ ਦੂਰ ਹੋ ਜਾਂਦੀਆਂ। ਸੋ ਮੈਂ ਉਮੀਦ ਕਰਦਾ ਵੀ ਬਾਈ ਤਰੀਕ ਨੂੰ ਸਾਰੇ ਜਾਣੇ ਜਿਹੜੇ ਹੈਗਾ ਗੁਰੂ ਨਾਨਕ ਭਵਨ ਸੱਤ ਵਜੇ ਤੁਸੀਂ ਪਹੁੰਚੋ। ਜਿਹੜਾ ਕੋਈ ਮੇਰਾ ਭਰਾ ਟਿਕਟ ਨਹੀਂ ਵੀ ਲੈ ਸਕਦਾ, ਮੇਰੇ ਵੱਲੋਂ ਜਿਮ ਟਾਊਨ ਵੱਲੋਂ ਸਪਾਂਸਰ ਆ, ਉਹ ਮੇਰੇ ਕੋਲੋਂ ਆ ਕੇ ਇੱਥੋਂ ਇੱਥੋਂ ਟਿਕਟ ਲੈ ਸਕਦਾ। ਤੋਂ ਅਗਲਾ ਜਿਹੜਾ ਹੈਗਾ ਸਾਡੇ ਰਾਠੌਰ ਸਾਹਿਬ ਉਹ ਦੱਸਣ।
ਭਾਜੀ, ਸਭ ਕੁਝ ਤਾਂ ਬਾਂਗੜ ਸਾਹਿਬ ਨੇ ਕਹਿਤਾ। ਉਹ ਜਿਵੇਂ ਕਹਾਵਤ ਹੈ ਕਿ ਹਾਥੀ ਕੇ ਪਾँव ਮੇਂ ਸਬਕਾ ਪਾँव, ਜਦੋਂ ਵੱਡੇ ਬੋਲਦੇ ਆ ਫਿਰ ਉਹ ਇਸ਼ਾਰਾ ਹੀ ਹੁੰਦਾ। ਤੇ ਬਟ ਫਿਰ ਵੀ ਮੈਂ thanks ਕਰਦਾ ਜਿਮ ਟਾਊਨ ਤੋਂ ਬਾਂਗੜ ਸਾਹਿਬ ਦਾ ਤੇ ਮੇਰੇ ਨਾਲ ਮੇਰੇ ਮਿੱਤਰ ਮੋਨੂ ਸੱਭਰਵਾਲ ਜੀ, ਤੇ ਜਿਨ੍ਹਾਂ ਨੇ ਅੱਜ ਇਹ ਮਾਣ ਬਖਸ਼ਿਆ ਤੇ ਮੇਰੀ ਸਪੋਰਟ 'ਚ ਆਏ ਨੇ, ਕਿਉਂਕਿ ਇੱਥੋਂ ਦਾ ਮੇਰਾ ਜਨਮ ਹੈ ਲੁਧਿਆਣੇ ਤੋਂ। ਇਹੀ ਗਲੀਆਂ ਮਹੱਲੇ, ਆਟੋ, ਬੱਸਾਂ 'ਚ ਜੋ ਚੀਜ਼ਾਂ ਦਾ ਸਟਰਗਲ ਕਰਕੇ, ਜਰਨੀ ਕਰਕੇ ਮੈਂ ਮੁੰਬਈ ਪਹੁੰਚਿਆ, ਜਿੱਥੇ ਮੇਰੇ ਦੋਸਤ, ਮੇਰੇ ਰਿਸ਼ਤੇਦਾਰ ਪ੍ਰਾਊਡ ਕਰਦੇ ਆ। ਤੇ ਉਹ ਮੈਨੂੰ ਲੱਗਦਾ ਕਿ ਟਾਈਮ ਹੁਣ ਆਇਆ ਦਿਖਾਉਣ ਦਾ ਕਿ ਉਹ ਮੇਰੀ ਜਰਨੀ 'ਚੋਂ ਮੈਂ ਕੱਢ ਕੇ ਹਸਾਵਾਂ। ਇਹਦਾ ਸ਼ੋਅ ਲੈ ਕੇ ਆਇਆ ਜੀ ਮੈਂ ਇੱਕ, ਜਿਵੇਂ V C R to P V R। ਇਹ ਹਰ ਇੱਕ ਦੀ ਕਹਾਣੀ ਹੈ ਕਿ ਜਿਵੇਂ ਅੱਜ ਸੋਸ਼ਲ ਮੀਡੀਆ ਦੀ ਦੁਨੀਆ, ਹਰ ਬੰਦਾ ਸਟ੍ਰੈਸ ਦੇ ਵਿੱਚ ਹੈ, ਇੰਨਾ ਕੁਛ ਹੈਗਾ ਤਾਂ ਵੀ ਬੰਦਾ ਉਹ ਰੀਲਾਂ ਸਕਰੋਲ ਹੀ ਕਰੀ ਜਾਂਦਾ ਪਿਆ, ਬਦੋ ਬਦੀ ਬਦੋ, ਓ ਨੋ, ਹੇ ਪੰਤ, ਹੇ ਨਾਥ, ਇਹ ਕਿਆ ਹੁਆ? ਬਾਥਰੂਮ 'ਚੋਂ ਵੀ ਆਵਾਜ਼ਾਂ ਆਉਂਦੀਆਂ, ਬੈੱਡਰੂਮ 'ਚੋਂ ਵੀ ਆਵਾਜ਼ਾਂ, ਕੋਈ ਇੱਧਰੋਂ ਆਵਾਜ਼ਾਂ ਆਉਂਦੀਆਂ। ਤੇ ਉਹ ਜ਼ਮਾਨੇ ਦੀ ਗੱਲ ਕਰਨ ਲੱਗਾ ਜਦੋਂ ਮੁਹੱਲਿਆਂ 'ਚ ਇੱਕੋ ਆਵਾਜ਼ ਆਉਂਦੀ ਹੁੰਦੀ ਸੀ ਦੂਰਦਰਸ਼ਨ ਦੀ ਤੇ ਢਾਈ ਸੌ ਬੰਦਾ ਇਕੱਠਾ ਹੋ ਕੇ ਬਹਿ ਜਾਂਦਾ ਸੀ। ਤੇ ਅਸੀਂ ਉਹ ਤੀਹ ਸਾਲਾਂ 'ਚ ਕੀ ਗਵਾਇਆ, ਕੀ ਖੱਟਿਆ, ਕਿੱਥੇ ਸਟੈਂਡ ਕੀਤਾ, ਉਹ ਕਾਮੇਡੀ ਦੇ ਰਾਹੀਂ, ਕਿਉਂਕਿ ਹਿਊਮਰ ਮੇਰੇ ਉਸਤਾਦ, ਮੈਂ ਤਾਂ ਸਟੂਡੈਂਟ ਮੰਨਦਾ ਆਪਣੇ ਆਪ ਨੂੰ, ਮੇਰੇ ਉਸਤਾਦ ਜਿਹੜੇ ਜਿਨ੍ਹਾਂ ਨੂੰ ਮੈਂ ਸੁਣਿਆ, ਜਿਨ੍ਹਾਂ ਦੀ ਸੰਗਤ ਕੀਤੀ, ਉਹਨਾਂ ਦਾ ਇਹ ਕਹਿਣਾ ਕਿ ਕਾਮੇਡੀ ਦੇ ਉੱਪਰ ਕੋਈ ਦੁਨੀਆ ਦੀ ਭਾਸ਼ਾ ਨਹੀਂ ਜਿੰਨਾ ਤੁਸੀਂ ਉਹ ਗੱਲ ਨਾ ਸਮਝਾ ਸਕੋ। ਤੇ ਮੈਨੂੰ ਐਂ ਲੱਗਦਾ ਕਿ ਇੱਕ ਛੋਟਾ ਜਿਹਾ ਜਿੱਥੇ ਹਨੇਰੀ ਝੱਖੜ ਹੈ ਇੰਨੀ ਦੁਨੀਆ ਦਾ, ਸੋਸ਼ਲ ਮੀਡੀਆ ਦਾ ਡਬਲ ਮੀਨਿੰਗ ਸਟੈਂਡਰਡ ਦੀ ਕਾਮੇਡੀ ਵੀ ਹੋ ਰਹੀ, ਸਾਨੂੰ ਵੀ ਪੁੱਛਦੇ ਕਈ। ਉਹਦੇ ਵਿੱਚ ਮੈਂ ਛੋਟਾ ਜਿਹਾ ਕਿ ਦੀਵਾ ਜਗਾਉਣ ਲੱਗਾ ਹੈ ਕਿ ਜੋਤ ਸੇ ਜੋਤ ਜਲਾਤੇ ਚਲੋ, ਗੰਗਾ ਬਹਾਤੇ ਚਲੋ।
ਪ੍ਰੇਮ ਕੀ ਗੰਗਾ
ਉਹ ਵੀ ਹੈ, ਬਸ ਤੁਹਾਡੀ ਸਾਰਿਆਂ ਦੀ ਸਪੋਰਟ ਦੀ ਲੋੜ ਹੈ ਕਿ ਜਿਹੜੇ ਵੀ ਮੈਨੂੰ ਸੁਣ ਰਹੇ ਆ, ਬਾਂਗੜ ਸਾਹਿਬ ਨੂੰ ਪਿਆਰ ਕਰਦੇ, ਸੱਭਰਵਾਲ ਸਾਹਿਬ ਨੂੰ ਪਿਆਰ ਕਰਦੇ ਆ, ਕਾਮੇਡੀ ਨੂੰ ਪਿਆਰ ਕਰਦੇ ਆ, ਅਸਲੀ ਟੈਲੈਂਟ ਨੂੰ ਪਿਆਰ ਕਰਦੇ ਆ, ਲੁਧਿਆਣੇ ਨੂੰ ਪਿਆਰ ਕਰਦੇ ਆ, ਤੇ ਤੁਹਾਡਾ ਬੱਚਾ ਤੇ ਉਹ ਪੰਦਰਾਂ ਸਾਲ ਦੀ ਜਰਨੀ ਕਰਕੇ ਉਹ ਦੁਬਾਰਾ ਇੱਥੇ ਆਇਆ। ਅਕਸਰ ਲੋਕੀ ਦੂਜੇ ਪ੍ਰਾਂਤਾਂ ਚੋਂ ਸਿੱਖ ਕੇ ਬੰਬੇ ਜਾਂਦੇ ਪੈਸਾ ਕਮਾਉਣ, ਮੈਂ ਉੱਥੋਂ ਸਿੱਖ ਕੇ ਇੱਥੇ ਆਇਆ। ਤੇ ਮੇਰੀ ਪਹਿਲਾ ਸ਼ੋਅ ਨਹੀਂ ਹੈਗਾ ਇਹ, ਮੈਂ ਸ਼ੁਰੂਆਤ ਕਰਨ ਲੱਗਾ ਤੁਹਾਡੇ ਆਸ਼ੀਰਵਾਦ ਨਾਲ। ਤੁਸੀਂ ਸਾਰੇ ਆਓ ਤੇ ਦੋ ਘੰਟੇ ਫੋਨ ਸਾਇਲੈਂਟ ਤੁਸੀਂ ਕਰਨਾ ਤੇ ਬਾਕੀ ਫਿਰ ਤੁਹਾਨੂੰ ਸੱਭਰਵਾਲ ਸਾਹਿਬ ਦੱਸਣਗੇ ਮੈਂ ਕਿੱਦਾਂ ਦਾ ਹਸਾਨਾ ਫਿਰ। ਹਾਂਜੀ ਮਹਾਰਾਜ।
ਅਪੀਲ ਕਰਦੇ ਹਾਂ ਪੂਰੇ ਲੁਧਿਆਣੇ ਨੂੰ, ਜੋ ਕਿ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਇੱਕ ਬਾਹਰ ਜਾ ਕੇ ਬੰਬੇ ਦੇ ਵਿੱਚ, ਪੂਰੇ ਹਿੰਦੁਸਤਾਨ 'ਚ, ਵਰਲਡ 'ਚ। ਉਹਨਾਂ ਦਾ ਇੱਕ ਸ਼ੋਅ ਜਿਹੜਾ ਬਾਈ ਤਰੀਕ ਨੂੰ ਆਪਣਾ ਗੁਰੂ ਨਾਨਕ ਭਵਨ, ਜਿਹਦੀ ਵੀ ਆਪਣੀ ਟਿਕਟ ਹੈਗੀ ਹੈ ਬੁੱਕ ਮਾਈ ਸ਼ੋਪ ਤੇ, ਪਲੀਜ਼ ਇਹਨੂੰ ਟਿਕਟ ਨੂੰ ਆਪਣਾ ਖਰੀਦੀਏ ਤੇ ਆਪਣਾ ਜਿਹੜਾ ਦੋ ਘੰਟੇ ਦਾ ਸ਼ੋਅ ਹੈ, ਇੱਕ ਵਾਰੀ ਜ਼ਰੂਰ ਜਾ ਕੇ ਦੇਖੀਏ ਕਿ ਕਮੇਡੀ ਜੋ ਆਪਾਂ ਟੀਵੀ ਤੇ ਦੇਖਦੇ ਹਾਂ, ਘਰੇ ਬੈਠ ਕੇ ਦੇਖਦੇ ਹਾਂ, ਇੱਕ ਵਾਰੀ ਆਪਾਂ ਆਪਣੇ ਪੰਜਾਬ ਦੇ ਉਸ ਸ਼ੇਰ ਨੂੰ, ਜਿਹੜੇ ਲੁਧਿਆਣੇ ਦੇ ਨੂੰ ਆਪਣੇ ਲੈਵਲ ਤੋਂ ਉੱਚਾ ਲੈ ਕੇ ਜਾਈਏ, ਜਿੱਥੇ ਸਾਨੂੰ ਮਾਣ ਹੋਵੇ, ਸਾਡੇ ਲੁਧਿਆਣੇ ਦਾ ਇੱਕ ਸਾਡਾ ਸਿਤਾਰਾ ਹੋਰ ਉੱਚੀ ਉਚਾਈਆਂ ਨੂੰ ਛੂਵੇ। ਸਾਨੂੰ ਇਹੀ ਹੈ ਕਿ ਲੁਧਿਆਣੇ ਵਾਸੀਆਂ ਨੂੰ ਅਪੀਲ ਹੈ, ਇੱਕ ਵਾਰੀ ਇਹ ਸ਼ੋਅ ਦੇਖਣ ਵਾਸਤੇ ਆਪਣੀ ਟਿਕਟ ਲੈ ਕੇ ਉੱਥੇ ਜ਼ਰੂਰ ਪਹੁੰਚਣ। ਬਾਈ ਤਰੀਕ ਨੂੰ ਮਿਲਦੇ ਆ। ਜਸਵੰਤ ਜੀ ਨੂੰ ਤਾਂ ਸਾਰੇ ਜਾਣਦੇ ਆ ਤੇ ਇਹਨਾਂ ਦਾ ਪੇਜ ਵੀ ਜ਼ਰੂਰ ਫੋਲੋ ਕਰਿਓ। Thank you.